Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕਿਸੇ ਵੀ ਬਿਜ਼ਨਸ ਵਿੱਚ ਗਾਹਕ ਮਹੱਤਵਪੂਰਨ ਕਿਉਂ ਹੈ। ਇਹ ਤਾਂ ਅਸੀਂ ਜਾਣਦੇ ਹਾਂ ਕਿ ਗਾਹਕ ਮਹੱਤਵਪੂਰਨ ਹੈ, ਉਸ ਦੀ ਪਸੰਦ ਦਾ ਹੀ ਪ੍ਰੋਡਕਟ ਅਸੀਂ ਤਿਆਰ ਕਰਨਾ ਹੈ, ਪਰ ਕਿਉਂ? ਕਿਉਂਕਿ ਗਾਹਕ ਤੁਹਾਡੇ ਪ੍ਰੋਡਕਟਸ ਨੂੰ ਖਰੀਦਣਗੇ, ਇਸ ਦੇ ਨਾਲ ਹੀ ਤੁਹਾਡੇ ਬਿਜ਼ਨਸ ਦਾ ਪ੍ਰਸਾਰ ਜਿਹੜਾ ਹੈ ਹੋਏਗਾ। ਗਾਹਕ ਹੀ ਫਾਈਨਲ ਸਾਡਾ ਟਾਰਗੇਟ ਹੈ, ਜਿਸ ਨੂੰ ਅਸੀਂ ਆਪਣਾ ਪ੍ਰੋਡਕਟ ਜਾਂ ਆਪਣੀ ਸਰਵਿਸ ਪਹੁੰਚਾਉਣੀ ਹੈ। ਗਾਹਕਾਂ ਤੋਂ ਬਿਨਾਂ ਬਿਜ਼ਨਸ ਵਿੱਚ ਕੋਈ ਆਮਦਨ ਨਹੀਂ ਹੋਵੇਗੀ। ਸੋ ਜਿੰਨੀ ਵੀ ਸਾਡੀ ਸੇਲ ਹੈ, ਜਿੰਨੀ ਸਾਡੀ ਸੇਲ ਵੱਧ ਹੋਏਗੀ, ਉਨਾ ਸਾਡਾ ਬਿਜ਼ਨਸ ਫੈਲੇਗਾ, ਉਨੀ ਸਾਡੀ ਬਿਜ਼ਨਸ ਵਿੱਚ ਆਮਦਨ ਹੋਏਗੀ। ਸੋ ਜੇ ਗਾਹਕ ਨਹੀਂ ਹੋਣਗੇ ਤਾਂ ਸਾਡੀ ਆਮਦਨ ਨਹੀਂ ਹੋਏਗੀ। ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਗਾਹਕ ਤੁਹਾਡੇ ਪ੍ਰੋਡਕਟਸ, ਸਰਵਿਸਿਜ਼ ਤੋਂ ਸੰਤੁਸ਼ਟ ਹਨ, ਕਿਉਂਕਿ ਜੇ ਉਹ ਸੈਟੀਸਫਾਈ ਹੋਣਗੇ ਕਿ ਸਾਡਾ ਪ੍ਰੋਡਕਟ ਉਹਨਾਂ ਨੂੰ ਪਸੰਦ ਆਏਗਾ, ਤਾਂ ਹੀ ਉਹ ਸਾਡੇ ਪ੍ਰੋਡਕਟ ਨੂੰ ਖਰੀਦਣਗੇ। ਸੋ ਸਾਨੂੰ ਗਾਹਕ ਦੀ ਪਸੰਦ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਹੈ। ਆਪਣੀ ਸਰਵਿਸਿਜ਼ ਜਾਂ ਆਪਣੇ ਪ੍ਰੋਡਕਟ ਵਿੱਚ ਸਮੇਂ-ਸਮੇਂ ਤੇ ਲੋੜ ਅਨੁਸਾਰ ਬਦਲਾਵ ਵੀ ਲੈ ਕੇ ਆਉਣੇ ਨੇ, ਉਹ ਵੀ ਗਾਹਕ ਦੀ ਪਸੰਦ ਦੇ ਕਾਰਨ ਹੀ। ਸੋ ਗਾਹਕ ਦੀ ਪਸੰਦ ਨੂੰ ਅਸੀਂ ਧਿਆਨ ਵਿੱਚ ਰੱਖਣਾ ਹੈ, ਇਹ ਦੇਖਣਾ ਹੈ ਕਿ ਗਾਹਕ ਸਾਡੇ ਤੋਂ ਕੀ ਉਮੀਦਾਂ ਕਰਦਾ ਹੈ, ਕੀ ਉਹਦੀਆਂ ਐਕਸਪੈਕਟੇਸ਼ਨ ਹਨ, ਉਸ ਦੇ ਅਨੁਸਾਰ ਆਪਣੇ ਪ੍ਰੋਡਕਟਸ ਜਾਂ ਆਪਣੀਆਂ ਸਰਵਿਸਿਜ਼ ਵਿੱਚ ਇੰਪਰੂਵਮੈਂਟ ਲੈ ਕੇ ਆਉਣੀ ਹੈ, ਉਹਦੇ ਵਿੱਚ ਬਦਲਾਵ ਲੈ ਕੇ ਆਉਣੇ ਹੈ, ਉਸ ਦਾ ਨਵੀਨੀਕਰਨ ਕਰਦੇ ਰਹਿਣਾ ਹੈ। ਸੋ ਇਹ ਪਤਾ ਲਗਾਉਣਾ ਬਹੁਤ ਹੀ ਮਹੱਤਵਪੂਰਨ ਹੈ ਕਿ ਗਾਹਕ ਸਾਡੇ ਪ੍ਰੋਡਕਟ ਜਾਂ ਸਰਵਿਸਿਜ਼ ਤੋਂ ਸੰਤੁਸ਼ਟ ਹਨ। ਇਹ ਗਾਹਕਾਂ ਨਾਲ ਰਿਸ਼ਤੇ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਸੋ ਜੇ ਅਸੀਂ ਗਾਹਕ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਲਗਾਤਾਰ ਉਹਨਾਂ ਤੋਂ ਫੀਡਬੈਕ ਲੈਂਦੇ ਰਹਿੰਦੇ ਹਾਂ, ਚਾਹੇ ਉਸਨੇ ਸਾਡਾ ਪ੍ਰੋਡਕਟ ਖਰੀਦ ਵੀ ਲਿਆ, ਉਸ ਤੋਂ ਬਾਅਦ ਵੀ ਉਹਨਾਂ ਦੇ ਨਾਲ ਸੰਬੰਧ ਬਣਾ ਕੇ ਰੱਖਣੇ ਬਹੁਤ ਜ਼ਰੂਰੀ ਹਨ। ਇਹ ਗਾਹਕਾਂ ਨਾਲ ਰਿਸ਼ਤੇ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ ਅਤੇ ਇਹ ਸੰਭਾਵਨਾ ਵਧਾ ਸਕਦਾ ਹੈ ਕਿ ਉਹ ਤੁਹਾਡੇ ਪ੍ਰੋਡਕਟ ਦੁਬਾਰਾ ਖਰੀਦਣ, ਕਿਉਂਕਿ ਸਿਰਫ ਇੱਕ ਵਾਰ ਖਰੀਦ ਲੈਣ ਨਾਲ ਤਾਂ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ। ਸੋ ਜ਼ਰੂਰੀ ਹੈ ਕਿ ਉਹ ਸਾਡੇ ਪ੍ਰੋਡਕਟ ਨੂੰ ਬਾਰ-ਬਾਰ ਖਰੀਦਣ ਔਰ ਆਪਣੇ ਦੋਸਤਾਂ, ਰਿਸ਼ਤੇਦਾਰਾਂ ਔਰ ਹੋਰ ਜਾਣਕਾਰੀ ਵਾਲੇ ਵਿਅਕਤੀਆਂ ਤੱਕ ਵੀ ਪਹੁੰਚਾਉਣ। ਸੋ ਇਸ ਦੇ ਨਾਲ ਅਗਰ ਅਸੀਂ ਸਾਡੇ ਸੰਬੰਧ ਗਾਹਕ ਦੇ ਨਾਲ ਬਹੁਤ ਵਧੀਆ ਹੋਣਗੇ, ਤਾਂ ਹੀ ਸਾਡਾ ਪ੍ਰੋਡਕਟ ਖਰੀਦਣ ਲਈ ਉਹ ਦੁਬਾਰਾ ਸਾਨੂੰ ਅਪਰੋਚ ਕਰਨਗੇ।
ਗਾਹਕ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨੂੰ ਵੀ ਤੁਹਾਡੇ ਪ੍ਰੋਡਕਟ ਦੀ ਸਿਫਾਰਿਸ਼ ਕਰ ਸਕਦੇ ਹਨ। ਇਸ ਦੇ ਲਈ ਵੀ ਸਾਡੇ ਗਾਹਕ ਦੇ ਨਾਲ ਸੰਬੰਧ ਬਹੁਤ ਵਧੀਆ ਹੋਣੇ ਬਹੁਤ ਜ਼ਰੂਰੀ ਹਨ। ਸੋ ਕਿਸੇ ਟਾਈਮ 'ਤੇ ਗਾਹਕ ਭਾਵੇਂ ਨੈਗੇਟਿਵ ਫੀਡਬੈਕ ਵੀ ਦੇਵੇ, ਪਰੰਤੂ ਅਸੀਂ ਉਸ ਦਾ ਜਵਾਬ ਸਕਾਰਾਤਮਕ ਹੀ ਦੇਣਾ ਹੈ, ਪੋਜ਼ੀਟਿਵ ਹੀ ਦੇਣਾ ਹੈ। ਉਸ ਦੀ ਨੈਗੇਟਿਵ ਫੀਡਬੈਕ ਨੂੰ ਵੀ ਜਵਾਬ ਜਿਹੜਾ ਹੈਗਾ ਪੋਜ਼ੀਟਿਵ ਹੀ ਜਾਣਾ ਚਾਹੀਦਾ ਹੈ, ਤਾਂ ਕਿ ਸਾਡੇ ਗਾਹਕ ਦੇ ਨਾਲ ਸੰਬੰਧ ਨਾ ਖਰਾਬ ਹੋਣ। ਇਹ ਨਵੇਂ ਗਾਹਕਾਂ ਨੂੰ ਆਕਰਸ਼ਿਤ ਕਰਨ ਅਤੇ ਬਿਜ਼ਨਸ ਦੀ ਸਮੁੱਚੀ ਸਫਲਤਾ ਨੂੰ ਵਧਾਉਣ ਵਿੱਚ ਮਦਦ ਕਰ ਸਕਦਾ ਹੈ। ਸੋ ਹੋਰ ਨਵੇਂ ਗਾਹਕ ਸਾਡੇ ਨਾਲ ਤਾਂ ਹੀ ਜੁੜਨਗੇ ਜੇ ਸਾਡੇ ਪੁਰਾਣੇ ਗਾਹਕ ਸਾਡੇ ਤੋਂ ਸੰਤੁਸ਼ਟ ਹੋਣਗੇ, ਜੇ ਉਹ ਸਾਡੇ ਪ੍ਰੋਡਕਟ ਜਾਂ ਸਾਡੀ ਸਰਵਿਸ ਤੋਂ ਸੰਤੁਸ਼ਟ ਹੋਣਗੇ। ਸੋ ਇਸ ਦੇ ਨਾਲ ਨਵੇਂ ਗਾਹਕ ਸਾਡੇ ਨਾਲ ਹੋਰ ਜੁੜਦੇ ਜਾਣਗੇ ਅਤੇ ਸਾਡਾ ਬਿਜ਼ਨਸ ਜਿਹੜਾ ਹੈਗਾ ਸਫਲਤਾ ਦੀਆਂ ਉਚਾਈਆਂ ਵੱਲ ਵੱਧਦਾ ਜਾਏਗਾ। ਧੰਨਵਾਦ।